ਹਾਂਜੀ ਦੋਸਤੋ, ਝੰਡੂਕੇ ਸੁਸਾਇਟੀ ਦੇ ਵਿੱਚ ਬੋਲੀ ਹੈ ਤਰੀਕ 22/4/24 ਦੁਪਹਿਰੇ 2 ਵਜੇ ਤੇ ਚਾਰ ਖੇਤੀਬਾੜੀ ਸੰਦ ਨੇ, ਇੱਕ ਹੈਪੀ ਸੀਡਰ ਹੈ, ਇੱਕ ਪਲੋ ਨੇ, ਇੱਕ ਰੋਟਾਵੇਟਰ ਹੈ, ਇੱਕ ਤੋਤਾ ਹਲ ਹੈ। ਸ਼ਰਤਾਂ ਤੁਹਾਨੂੰ ਪਤਾ ਹੀ ਹੈ, 5000 ਰੁਪਏ ਸਿਕਿਉਰਿਟੀ ਦੇਣੀ ਪਊ, ਬਾਕੀ ਮੌਕੇ ਤੇ ਪੜ੍ਹ ਕੇ ਸੁਣਾਈਆਂ ਜਾਣਗੀਆਂ। ਤੇ ਸਕੱਤਰ ਦਾ ਕੰਟੈਕਟ ਨੰਬਰ 9814885177। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਆਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸੰਦਾਂ ਦੀ ਕੀ ਕੰਡੀਸ਼ਨ ਹੈ। ਅੱਗੇ ਦੇਖਦੇ ਹਾਂ ਵੀਡੀਓ 'ਚ। ਆਹ ਸਿੰਪਲ ਪਲੋ ਨੇ, ਦੇਖ ਲਓ ਤੁਸੀਂ, ਇਹ ਭੂਰ ਸੰਗਰੀਆ ਦੇ ਬਣੇ ਹੋਏ ਨੇ ਸ਼ਾਇਦ, ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਤੇ ਜਿਹੜਾ ਲਵੇ ਹਰੇ ਰੰਗ ਦੇ ਪਏ ਨੇ ਉਹ ਤੋਤੇ ਹਲ ਨੇ, ਆਹ ਤੋਤੇ ਹਲ ਨੇ ਸੱਬਲ ਵਾਲੇ, ਇਹ ਨੇ ਪੰਜ ਨੇ, ਪੰਜ ਵਾਲੇ ਹਲ ਨੇ। ਤੇ ਦੇਖ ਲਓ ਤੁਸੀਂ ਕੰਡੀਸ਼ਨ। ਝੰਡੂਕੇ ਸੁਸਾਇਟੀ, ਇਹ ਆਪਣਾ ਝਨੀਰ ਤੋਂ ਦੋ ਪਿੰਡ ਛੱਡ ਕੇ ਆਊਗੀ ਅੱਗੇ। ਤੇ ਆਹ ਰੋਟਾਵੇਟਰ ਹੈ ਜਗਤਜੀਤ ਕੰਪਨੀ ਦਾ ਇਹ, ਤੇ ਰੋਟਾਵੇਟਰ ਦੀ ਕੰਡੀਸ਼ਨ ਵਧੀਆ, ਛੁਰੀਆਂ ਤੁਸੀਂ ਦੇਖ ਸਕਦੇ ਹੋ 80-85% ਪਈਆਂ ਨੇ ਲਗਭਗ। ਆਹ ਦੇਖੋ, ਜਗਤਜੀਤ ਕੰਪਨੀ ਦਾ। ਦੇਖ ਲਿਆ। ਤੇ ਹੁਣ ਦੇਖੋ ਹੈਪੀ ਸੀਡਰ, ਹੈਪੀ ਸੀਡਰ ਇਹ ਸ਼ਾਇਦ ਨਵ ਭਾਰਤ ਕੰਪਨੀ ਦਾ ਨਾ ਹੋਵੇ, ਕੁਝ ਲਿਖਿਆ ਨਹੀਂ, ਕੁਝ ਸਮਝ ਚ ਨਹੀਂ ਆਇਆ ਕਿਹੜੀ ਕੰਪਨੀ ਦਾ। ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਕਿਸੇ ਸੰਦ ਦੀ ਫੋਟੋ ਚਾਹੀਦੀ ਹੈ ਉਹ ਵੀ ਸੈਕਟਰੀ ਤੋਂ ਮੰਗਵਾ ਸਕਦੇ ਹੋ। ਤੇ ਹੋਰ ਇਸ ਤਰ੍ਹਾਂ ਦੀ ਕੋਈ ਬੋਲੀ ਦੀ ਸੂਚਨਾ ਲੈਣ ਲਈ ਤੁਸੀਂ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।